ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਬਠਿੰਡਾ ਤਾਂ ਨਸ਼ਾ ਛੁਡਾਊ ਕੇਂਦਰ ਤੇ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਬਾਥਰੂਮ ਦੇ ਵਿੱਚ ਖਿੜਕੀ ਦੀ ਗ੍ਰਿਲ ਨਾਲ ਭੰਨ ਕੇ ਖੁਦ ਨੂੰ ਫਾਹਾ ਲੈਣ ਦੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਖੇੜਾ, ਜ਼ਿਲ੍ਹਾ ਮੁਕਤਸਰ ਸਾਹਿਬ ਵਜੋਂ ਹੋਈ, ਜਿਸ ਨੂੰ ਬੀਤੇ ਦਿਨ 2 ਦਿਨ ਪਹਿਲਾਂ ਹੀ ਉਸ ਦੀ ਭੈਣ ਨਸ਼ਾ ਛੁਡਾਉਣ ਦੇ ਲਈ ਬਠਿੰਡਾ ਦੇ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾ ਕੇ ਗਈ ਸੀ। ਬਾਥਰੂਮ ਦੇ ਵਿੱਚ ਫਾਹਾ ਲਾਉਣ ਦੀ ਸੂਚਨਾ ਮਿਲੀ ਹੈ। ਨਸ਼ਾ ਛੁਡਾਊ ਕੇਂਦਰ ਦੇ ਸਟਾਫ ਵੱਲੋਂ ਉਸ ਨੂੰ ਪੁਲਿਸ ਨੂੰ ਮੌਜੂਦਗੀ ਵਿੱਚ ਨੀਚੇ ਲਾਇਆ ਗਿਆ ਤੇ ਮੌਕੇ ਤੇ ਪਹੁੰਚੀ ਜਾ ਸਹਾਰਾ ਜਨ ਸੇਵਾ ਟੀਮ ਵੱਲੋਂ ਮ੍ਰਿਤਕ ਨੂੰ ਦੇਹ ਨੂੰ ਸਰਕਾਰੀ ਹਸਪਤਾਲ 'ਚ ਪੋਸਟਮਾਰਟਮ ਦੇ ਲਈ ਰਾਖਵਾਂ ਰੱਖਿਆ ਗਿਆ ਹੈ। ਜ਼ਿਲ੍ਹੇ ਮਿਲੀ ਜਾਣਕਾਰੀ ਅਨੁਸਾਰ ਮਿਲੀ ਇਹ ਨੌਜਵਾਨ ਕੋਈ ਨਸ਼ੀਲੀ ਚੀਜ਼ ਦਾ ਨਸ਼ਾ ਆਦੀ ਕਰਦਾ ਸੀ, ਜਿਸ ਨਾਲ ਪਰਿਵਾਰ ਦੇ ਕਾਫੀ ਪਰੇਸ਼ਾਨ ਰਹਿੰਦਾ ਸੀ ਤੇ ਬੀਤੇ 2 ਦਿਨ ਪਹਿਲਾਂ ਹੀ ਇਸ ਨੂੰ ਉਸ ਦੀ ਭੈਣ ਨਸ਼ਾ ਛੁਡਾਊ ਕੇਂਦਰ ਵਿੱਚ ਛੱਡਣ ਆਈ ਸੀ, ਜਿੱਥੇ ਇਸ ਨੂੰ ਭਰਤੀ ਕਰਵਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਹਾਰਾ ਜਨ ਸੇਵਾ ਦੀ ਐਂਬੂਲੈਂਸ ਬਠਿੰਡਾ ਦੇ ਹਸਪਤਾਲ 'ਚ ਪਹੁੰਚੀ ਹੈ, ਜਿੱਥੇ ਕਿ ਉਸ ਲਈ ਪੋਸਟਮਾਰਟਮ ਕੀਤਾ ਜਾਣਾ ਹੈ। ਇਸ ਨੂੰ ਲੈ ਕੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਬਠਿੰਡਾ ਤੋਂ, ਜਿੱਥੇ ਕਿ ਬਹੁਤ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਿੱਥੇ ਕਿ ਅੱਜ ਕੱਲ੍ਹ ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉੱਥੇ ਹੀ ਪਰਿਵਾਰਾਂ ਵੱਲੋਂ ਵੀ ਆਪਣੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਸਰ, ਸਾਡੇ ਐਮਰਜੈਂਸੀ ਨੰਬਰ 98551 33333 ਤੇ ਕਾਲ ਆਈ ਸੀ ਕਿ ਬਠਿੰਡਾ ਮਾਨਸਾ ਰੋਡ 400 ਕਿੱਲਾ ਗਰੋਥ ਸੈਂਟਰ ਦੇ ਵਿੱਚ ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਦਾ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਜਿਹੜਾ ਨੌਜਵਾਨ ਸੀ ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਸੀਗਾ, ਜਿਹਦੀ ਉਮਰ 32 ਕੁ ਸਾਲ ਹੈਗੀ ਆ, ਸੋਮਰਾਜ ਨਾਮ ਆ। ਇਹ 3-4 ਦਿਨ ਪਹਿਲਾਂ ਹੀ ਦਾਖਲ ਹੋਇਆ ਸੀਗਾ। ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋਈ ਪਈ ਸੀਗੀ। ਇਹਨੇ ਬਾਥਰੂਮ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਹੈ ਜੀ, ਅੰਦਰੋਂ ਕੁੰਡਾ ਲਾ ਕੇ ਜੀ।
ਹਾਲਾਤ ਕਿਸ ਤਰ੍ਹਾਂ ਦੇ ਸੀ?
ਹਾਲਾਤ ਬਾਥਰੂਮ ਦੇ ਵਿੱਚ ਪਈ ਸੀ ਡੈੱਡ ਬੋਡੀ ਜੀ, ਲਾ ਰੱਖੀ ਸੀ ਜੀ ਪਹਿਲਾਂ ਜੀ।
ਕੋਈ ਤਰੀਕੇ ਦੇ ਕੋਈ ਸਮਾਨ ਬਰਾਮਦ ਹੋਇਆ ਜਿਹਦੇ ਕਰਕੇ ਮੌਤ ਹੋਈ?
ਨਹੀਂ ਸਰ, ਸਮਾਨ ਕੋਈ ਬਰਾਮਦ ਨਹੀਂ ਹੋਇਆ ਜੀ। ਅੰਦਰ ਗ੍ਰਿਲ ਦੇ ਨਾਲ ਸਾਫੇ ਨਾਲ ਬੰਨ੍ਹ ਕੇ ਸੁਸਾਈਡ ਕੀਤਾ ਜੀ।
ਕਾਹਦਾ ਨਸ਼ਾ ਕਰਦਾ ਸੀ?
ਇਹ ਉਹਦੇ ਘਰ ਦੇ ਕਹਿੰਦੇ ਨਸ਼ਾ ਤਾਂ ਕਰਦਾ ਸੀ ਜੀ ਸਾਰੇ ਕਾਸੇ ਦਾ ਜੀ।
ਕਿੰਨੇ ਕਿੰਨੇ ਟਾਈਮ ਤੋਂ?
ਇਹ 3-4 ਦਿਨ ਪਹਿਲਾਂ ਹੀ ਦਾਖਲ ਹੋਇਆ ਜੀ। ਇਹ ਦਿਉਣ ਖੇੜਾ ਪਿੰਡ ਦਾ ਰਹਿਣ ਵਾਲਾ ਜੀ, ਮੁਕਤਸਰ ਜ਼ਿਲ੍ਹੇ ਦਾ ਜੀ।
ਤੇ ਹੁਣ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਮੌਕੇ ਤੇ?
ਪੁਲਿਸ ਮੌਕੇ ਤੇ ਹੈਗੀ ਆ ਜੀ, ਚੌਂਕੀ ਕੋਟ ਸ਼ਮੀਰ ਦੀ, ਥਾਣਾ ਸਦਰ, ਆਪਣੀ ਬਾਕੀ ਬਣਦੀ ਮੁੱਢਲੀ ਕਾਰਵਾਈ ਕਰਦੀ ਹੈ ਜੀ।
ਉਮਰ ਕਿੰਨੀ ਕੁ ਹੈ ਜੀ?
32 ਸਾਲ ਹੈ ਜੀ।
ਮੇਰਾ ਨਾਮ ਡਾਕਟਰ ਸਾਹਿਲ, ਮੈਡੀਕਲ ਆਫੀਸਰ। ਸਾਡੇ ਕੋਲ ਇੱਕ ਬੋਡੀ ਲੈ ਕੇ ਆਏ ਨੇ ਸਹਾਰਾ ਜਨ ਸੇਵਾ ਵੱਲੋਂ, ਜੋ ਕਿ 400 ਕਿੱਲੋ ਰੀਹੈਬ ਸੈਂਟਰ ਤੋਂ ਆਈ ਹੈ। ਪੋਸਟਮਾਰਟਮ ਲਈ ਉਹਨੂੰ ਮੋਰਚੇ 'ਚ ਰਖਾ ਦਿੱਤਾ ਗਿਆ ਹੈ ਤੇ ਉਹਦੀ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਕਿਸ ਤਰੀਕੇ ਨਾਲ ਮੌਤ ਹੋਈ ਹੈ, ਕੁਝ ਪਤਾ ਲੱਗਾ?
ਉਹਨਾਂ ਦੇ ਕਹਿਣ ਮੁਤਾਬਕ ਹੈਂਗਿੰਗ ਦਾ ਕੇਸ ਕਹਿ ਰਹੇ ਨੇ, ਬਾਕੀ ਅਗਲੀ ਕਾਰਵਾਈ।
ਵਿਅਕਤੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਪੇਸ਼ੈਂਟ ਦਾ ਨਾਮ ਸੋਮਰਾਜ ਸਿੰਘ ਹੈ ਤੇ ਇਹ ਆਪਣਾ